ਬਹੁਤ ਬਹੁਤ ਮੁਬਾਰਕਾਂ। ਮੈਂ ਸੁਣਿਆ ਕਹਿੰਦੇ ਵੀ ਅੱਜ ਲੈਂਡ ਪੂਲਿੰਗ ਪਾਲਿਸੀ ਕਹਿੰਦੇ ਵੀ ਰੱਦ ਹੋ ਗਈ, ਸਰਕਾਰ ਨੇ ਕਰਤੀ ਰੱਦ। ਕਈਆਂ ਨੂੰ ਇਹ ਪੂਲਿੰਗ ਪਾਲਿਸੀ ਬਾਰੇ ਨਹੀਂ ਪਤਾ ਵੀ ਰੱਦ ਹੋਈ ਆ ਜਾਂ ਕੀ ਹੋਇਆ, ਆਪਾਂ ਦੱਸ ਦਿੰਦੇ ਹਾਂ ਤੁਹਾਨੂੰ। ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ delhi ਸਰਕਾਰ ਦੇ ਥੱਲੇ ਲੱਗ ਕੇ ਲਿਆਂਦੀ ਤੀ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਇਹ ਉਹ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਪੰਜਾਬ ਦੇ ਵਿੱਚ ਰੱਦ ਨਹੀਂ ਹੋਈ ਹੈਗੀ। ਭੁਲੇਖੇ ਵਿੱਚ ਨਾ ਰਹੋ। ਇਹ ਸਿਰਫ ਪੋਸਟਪੋਨ ਕੀਤੀ ਗਈ ਆ। ਪੋਸਟਪੋਨ ਦਾ ਮਤਲਬ ਕੀ ਆ ਵੀ ਕੁਛ ਸਮੇਂ ਵਾਸਤੇ ਰੋਕੀ ਗਈ ਆ ਵੀ ਚਲੋ ਹਜੇ ਰਹਿਣ ਦਿਓ, ਹਜੇ ਗਰਮ ਆ ਮਾਹੌਲ, ਹਜੇ ਲਾਗੂ ਨਾ ਕਰੋ। ਇਸ ਕਰਕੇ ਭੁਲੇਖੇ ਵਿੱਚ ਨਾ ਰਹੋ। ਸਰਕਾਰ ਦਾ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਬਣ ਲਈ ਆਪਣੇ ਨਾਲ। ਸਰਕਾਰ ਦਾ ਕੰਮ ਆ ਝੂਠ ਬੋਲਣਾ, ਝੂਠ ਬੋਲਣਾ, ਠੱਗੀ ਕਰਨਾ, ਫਰੇਬ ਕਰਨਾ। ਸਰਕਾਰਾਂ ਇਹੀ ਕੁਛ ਕਰਦੀਆਂ ਨੇ ਜਨਤਾ ਦੇ ਨਾਲ। ਪਹਿਲਾਂ ਆਪਣੇ ਨਾਲ delhi ਦੀ ਸਰਕਾਰ ਨੇ ਕਰ ਲਿਆ, ਮੋਦੀ ਨੇ, ਹੁਣ ਪੰਜਾਬ ਸਰਕਾਰ ਕਰ ਰਹੀ ਆ। ਇਸ ਕਰਕੇ ਬਚੋ। ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਮੈਂ ਤਾਂ ਕਹਿਣਾ ਵੀ ਊਈਂ ਨਾ ਤੁਸੀਂ ਕਹੀ ਜਾਇਓ ਭਗਵੰਤ ਮਾਨ ਜਿੰਦਾਬਾਦ, ਝਾੜੂ ਪਾਰਟੀ ਜਿੰਦਾਬਾਦ, ਕਿਸਾਨ ਯੂਨੀਅਨਾਂ ਜਿੰਦਾਬਾਦ, ਵੀ ਇਹਨਾਂ ਨੇ ਕਰਤੀ, ਉਹਨਾਂ ਨੇ ਕਰਤੀ, ਅਸੀਂ ਕਰਾ ਲਈ, ਵਾਹ ਕਰਾ ਲਿਆ। ਕਿਸੇ ਨੇ ਕੁਛ ਨਹੀਂ ਕਰਿਆ। ਇਹ ਸਿਰਫ ਇੱਕ ਪੋਲੀਟਿਕਸ ਆ। ਸਿਰਫ ਇਹ ਕਿਹਾ ਹੀ ਆ ਮੁੱਖ ਸਕੱਤਰ ਨੇ ਵੀ ਅਸੀਂ ਇਹ ਪਾਲਿਸੀ ਨੂੰ ਵਾਪਸ ਲੈ ਰਹੇ ਹਾਂ। ਵਾਪਸ ਲੈ ਰਹੇ ਨੇ, ਰੱਦ ਤਾਂ ਨਹੀਂ ਕਿਹਾ। ਵਾਪਸ ਲੈਣਾ ਅਤੇ ਰੱਦ ਕਹਿਣਾ ਬਹੁਤ ਸ਼ਬਦਾਂ ਦਾ ਫਰਕ ਆ। ਰੱਦ ਇਸ ਨੂੰ ਉਦੋਂ ਮੰਨਿਓ ਜਦੋਂ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਇਹ ਮੁੱਦਾ ਉੱਠੂਗਾ, ਸਾਰੇ MLA ਬੈਠੇ ਹੋਣਗੇ, ਸਾਰੇ ਉਸ ਮਤੇ ਨਾਲ ਸਹਿਮਤ ਹੋਣਗੇ ਵੀ ਹਾਂ, ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਦੇ ਵਿੱਚ ਰੱਦ ਕੀਤਾ ਜਾਵੇ, ਇਹ ਪਾਲਿਸੀ ਲਾਗੂ ਨਹੀਂ ਹੋਊਗੀ। ਫਿਰ ਉਸਦੇ ਉੱਪਰ ਸਾਰਿਆਂ ਦੇ ਸਾਈਨ ਹੋਣਗੇ, ਸਪੀਕਰ ਦੇ ਸਾਈਨ ਹੋਣਗੇ, ਰਾਜਪਾਲ ਦੇ ਸਾਈਨ ਹੋਣਗੇ, ਤਾਂ ਇਹਨੂੰ ਰੱਦ ਮੰਨਿਓ। ਊਈਂ ਨਾ ਤੁਸੀਂ ਭੁਲੇਖੇ 'ਚ ਜਿੰਦਾਬਾਦ ਜਿੰਦਾਬਾਦ ਕਰੀ ਜਾਇਓ। ਬਾਕੀ ਲਾਲਚੀ ਤੁਸੀਂ ਸਾਰੇ ਹੀ ਹੋ। ਸਰਕਾਰ ਵੀ ਲਾਲਚੀ ਆ, ਕਿਸਾਨ ਯੂਨੀਅਨਾਂ ਵੀ ਲਾਲਚੀ ਨੇ, ਕਿਸਾਨ ਯੂਨੀਅਨ ਦੇ ਬੰਦੇ ਵੀ ਲਾਲਚੀ ਨੇ, ਆਪਣੇ ਖਾਸ ਆਮ ਲੋਕ ਵੀ ਲਾਲਚੀ ਨੇ ਨਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ, ਇਹ ਖਾਸ ਕਰਕੇ ਮੈਂ ਜੱਟਾਂ ਦੀ ਗੱਲ ਕਰਦਾ, ਕਿਸਾਨਾਂ ਦੀ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਚਾਹੇ ਉਹ ਜਿਹੜੀ ਮਰਜ਼ੀ ਬਰਾਦਰੀ ਦੇ ਹੋਣ, ਲਾਲਚੀ ਤੁਸੀਂ ਹੋ ਬਾਈ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਜ਼ਮੀਨ ਸਾਡੀ ਮਾਂ, ਫਿਰ ਜ਼ਮੀਨ ਜੇ ਤੁਹਾਡੀ ਮਾਂ, ਫਿਰ ਇਹਨੂੰ ਵੇਚਦੇ ਕਿਉਂ ਲਾਲਚ 'ਚ ਆ ਕੇ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਸਾਨੂੰ ਪੈਸੇ ਘੱਟ ਮਿਲਦੇ ਨੇ, ਇੱਕ ਪਾਸੇ ਕਹਿੰਦੇ ਹੋ ਜ਼ਮੀਨ ਸਾਡੀ ਮਾਂ।
ਪਹਿਲਾਂ ਤੁਸੀਂ ਭਾਰਤਮਾਲਾ ਪ੍ਰੋਜੈਕਟ 'ਚ ਫਸੇ ਹੋ ਨਾ, ਭਾਰਤਮਾਲਾ ਪ੍ਰੋਜੈਕਟ ਤੁਹਾਡੇ ਗਲ ਵਿੱਚ ਛਿੱਤਰਾਂ ਦਾ ਹਾਰ ਬਣ ਕੇ ਪੈ ਗਿਆ, ਉਹ ਮਰੇ ਸੱਪ ਵਾਲਾ ਕੰਮ ਹੋ ਗਿਆ ਉਹਦਾ। ਨਾ ਹੁਣ ਤੁਸੀਂ ਉਹਨੂੰ ਕੱਢ ਸਕਦੇ ਹੋ ਅਤੇ ਨਾ ਉਹਨੂੰ ਪਾ ਸਕਦੇ ਹੋ। ਜ਼ਮੀਨਾਂ ਤੁਹਾਡੀਆਂ ਖਰਾਬ ਹੋਈਆਂ, ਲਾਲਚ 'ਚ ਤੁਸੀਂ ਆਏ। ਤੁਸੀਂ ਕਹਿੰਦੇ ਤੇ 50 ਲੱਖ ਮਿਲ ਗਿਆ, ਨਹੀਂ, ਸਾਨੂੰ 1.5 ਕਰੋੜ ਮਿਲਣਾ ਚਾਹੀਦਾ ਕਿੱਲੇ ਦਾ। ਗੱਲਾਂ ਮੇਰੀਆਂ ਨਾ ਮਜ਼ਾਕ ਵਾਲੀਆਂ ਨਹੀਂ ਹੈਗੀਆਂ, ਇਹ ਧਿਆਨ ਰੱਖਿਓ, ਸੀਰੀਅਸ ਗੱਲਾਂ ਨੇ। ਧਰਨਾ ਤੁਸੀਂ ਲਾਇਆ ਸੀ ਨਾ ਪਟਿਆਲੇ ਕੈਪਟਨ ਦੇ ਮਹਿਲ ਦੇ ਮੂਹਰੇ ਵੀ ਸਾਨੂੰ ਤਾਂ ਜੀ ਰੇਟ ਘੱਟ ਮਿਲਿਆ, ਸਾਨੂੰ 1.5 ਕਰੋੜ ਮਿਲਣਾ ਚਾਹੀਦਾ ਕਿੱਲੇ ਦਾ, ਕਿਤੇ ਕਰੋੜ ਮਿਲਣਾ ਚਾਹੀਦਾ। ਯਾਰ, ਤੁਸੀਂ ਇੰਨੇ ਲਾਲਚੀ ਕਿਉਂ ਹੋਏ ਹੋ? ਤੁਹਾਨੂੰ ਸਰਕਾਰ 5 ਕਰੋੜ ਵੀ ਦੇ ਦੂਗੀ ਕਿੱਲੇ ਦਾ, ਕਿਉਂਕਿ ਲਾਲਚੀ ਤੁਸੀਂ ਹੈਗੇ ਹੋ। ਪੰਜ ਛੱਡੋ, 2030 ਤੱਕ ਤੁਹਾਨੂੰ 10 ਕਰੋੜ ਵੀ ਦਊਗੀ ਕਿੱਲੇ ਦਾ। ਤੁਸੀਂ ਫਸੇ ਕਿੱਥੇ ਪਏ ਹੋ? ਤੁਹਾਡਾ ਦਿਮਾਗ ਆ ਜਿਹੜਾ ਉੱਥੇ, ਮਾਨਸਿਕਤਾ ਤੁਹਾਡੀ ਢਿੱਲੀ ਹੋ ਗਈ। ਤੁਹਾਡੇ ਕਾਰਨ ਪੰਜਾਬ ਖਤਮ ਹੋਊਗਾ। ਜੇ ਪੰਜਾਬ ਦੀ ਧਰਤੀ ਆ ਜਿਹੜੀ, ਇਹ ਵੇਚੂਗਾ ਕੌਣ? ਤੁਸੀਂ ਵੇਚੋਗੇ। ਇਸ ਕਰਕੇ ਤੁਹਾਡੇ ਹੱਥ ਆ ਸਾਰਾ ਕੁਛ। ਲਾਲਚ ਛੱਡ ਦਿਓ। ਜ਼ਮੀਨਾਂ ਬਹੁਤ ਔਖੀਆਂ ਮਿਲੀਆਂ ਨੇ ਆਪਾਂ ਨੂੰ, ਪੰਜਾਬ ਨੂੰ। ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਬਘੇਲ ਸਿੰਘ ਹੋਰਾਂ ਨੇ ਦਿੱਤੀਆਂ ਹੋਈਆਂ ਨੇ ਜ਼ਮੀਨਾਂ ਇਹ, ਜਿਹਨਾਂ ਤੁਸੀਂ ਲਾਲਚ 'ਚ ਆ ਕੇ ਵੇਚੀ ਜਾਂਦੇ ਹੋ। ਇਹ ਜ਼ਮੀਨ ਮਾਂ ਆ ਆਪਣੀ, ਆਪਣੀ ਮਾਂ ਨੂੰ ਲਾਲਚ 'ਚ ਆ ਕੇ ਵੇਚੋਗੇ ਯਾਰ ਤੁਸੀਂ? ਤੁਸੀਂ ਕਹਿ ਰਹੇ ਹੋ ਫਸਲ ਨਹੀਂ ਹੁੰਦੀ, ਫਸਲ ਤਾਂ ਹੁੰਦੀ ਆ, ਤੁਸੀਂ ਆਪ ਨਹੀਂ ਕਰਨ ਜੋਗੇ। ਆਮਦਨ ਆਪਣੀ 100 ਰੁਪਏ ਦੀ ਆ, ਰੁਪਈਆ ਆਪਾਂ 500 ਖਰਚ ਰਹੇ ਹਾਂ, ਫਿਰ ਆਮਦਨ ਕਿੱਥੋਂ ਹੋਊਗੀ? ਫਸਲ ਕਿੱਥੋਂ ਹੋਊਗੀ? ਫਸਲ ਤਾਂ ਉਨੀ ਹੋ ਰਹੀ ਹੈ ਨਾ, ਆਪਾਂ ਆਪਣੇ ਖਰਚੇ ਵਧਾ ਲਏ। ਧਰਨੇ ਲਾਓ ਵੀ ਜਿਹੜੀ ਪੈਸਟੀਸਾਈਡ ਆ, ਪਹਿਲੀ ਗੱਲ ਤਾਂ ਪੈਸਟੀਸਾਈਡ ਜ਼ਹਿਰ ਆ ਨਿਰੀ, ਇਹ ਬੰਦ ਹੋਣੀ ਚਾਹੀਦੀ ਹੈ। ਬੰਦ ਤੁਸੀਂ ਕਰਾ ਨਹੀਂ ਸਕਦੇ ਕਿਉਂਕਿ ਲਾਲਚ ਆ। ਜਿੱਥੇ ਇੱਕ ਯੂਰੀਏ ਦਾ ਥੈਲਾ ਪੈਣਾ, ਤੁਸੀਂ ਚਾਰ ਪਾਉਂਦੇ ਹੋ ਵੀ ਛੇਤੀ ਫਸਲ ਹੋ ਜੂਗੀ। ਲਾਲਚ ਤਾਂ ਤੁਹਾਡੇ ਵਿੱਚ ਆ ਨਾ, ਜ਼ਮੀਨ ਤਾਂ ਹੀ ਖਰਾਬ ਹੋ ਰਹੀ ਆ। ਫਿਰ ਕਹਿੰਦੇ ਆਪਾਂ ਵੀ ਆਮਦਨ ਨਹੀਂ ਹੈਗੀ। ਆਮਦਨ ਸਭ ਕੁਛ ਆ, ਉਹੀ ਸਰਕਾਰ ਰੇਟ ਵਧਾਈ ਜਾਂਦੀ ਆ। ਤੁਸੀਂ ਕਹਿੰਦੇ ਸਬਸਿਡੀ ਆ, ਸਬਸਿਡੀ ਕੋਈ ਨਹੀਂ ਹੈਗੀ। ਫਸਲ ਦਾ ਰੇਟ ਘੱਟ ਆ ਅਤੇ ਦਵਾਈਆਂ ਸਪਰੇਹਾਂ ਦਾ, ਰੇਹਾਂ ਦਾ ਜ਼ਿਆਦਾ ਆ। ਇਹ ਚੀਜ਼ਾਂ ਨੂੰ ਨੋਟ ਕਰੋ ਤੁਸੀਂ। ਲਾਲਚ ਛੱਡ ਦਿਓ ਆਪੋ ਆਪਣੇ, ਪੰਜਾਬ ਨੂੰ ਬਚਾ ਲਓ, ਠੀਕ ਹੈ। ਅਤੇ ਬਾਕੀ ਗੱਲ ਮੇਰੀ ਕੌੜੀ ਲੱਗੂਗੀ ਕਹੀ ਵੀ, ਜੇ ਆਪਾਂ ਆਪਣੀ ਮਾਂ ਨੂੰ ਹੀ ਵੇਚਤਾ, ਫਿਰ ਪਿੱਛੇ ਕੀ ਰਹਿ ਗਿਆ? ਇਹ ਕਿਸਾਨ ਯੂਨੀਅਨਾਂ ਸੋਚਣ, ਆਮ ਲੋਕ ਸੋਚਣ। ਇਹ ਇਕੱਲਾ ਇਹ ਨਹੀਂ ਹੈਗਾ ਵੀ ਇਕੱਲਾ ਇਹ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਦੀ ਹੋਊਗਾ ਪ੍ਰਭਾਵ ਪਊਗਾ, ਸਾਰੇ ਪੰਜਾਬ 'ਤੇ ਪਊਗਾ। ਪੰਜਾਬ ਕਿਹੜਾ ਭਲਾ? ਪੰਜਾਬ ਆਪਣੇ ਵਾਲਾ ਛੋਟੇ ਪੰਜਾਬ ਦੀ ਗੱਲ ਨਾ ਕਰੋ, ਆਪਣਾ ਪੰਜਾਬ ਬਹੁਤ ਵੱਡਾ। ਪੰਜਾਬ ਦੇ ਵਿੱਚ ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਇਹ ਏਰੀਆ ਆਉਂਦਾ, ਕੁਛ ਏਰੀਆ ਉੱਤਰਾਖੰਡ ਦਾ ਵੀ ਆਉਂਦਾ।
ਉਹ ਪੰਜਾਬ ਨੂੰ ਵੀ ਇਕੱਠਾ ਕਰਨਾ ਆਪਾਂ ਨੇ ਸਾਰਿਆਂ ਨੇ, ਏਕਾ ਬਣਾਓ। ਇਹ ਪਾਲਿਸੀ, ਲੈਂਡ ਪੂਲਿੰਗ ਪਾਲਿਸੀ ਆ ਜਿਹੜੀ, ਪੂਰੇ india 'ਚ ਲਾਗੂ ਹੋਣੀ ਆ, ਕਈ ਸਟੇਟਾਂ 'ਚ ਤਾਂ ਲਾਗੂ ਹੋ ਗਈ। ਫਿਰ ਭਿਖਾਰੀ ਬਣੋਗੇ ਤੁਸੀਂ, ਭਿਖਾਰੀਆਂ ਵਾਲਾ ਕੰਮ ਹੋ ਜੂ, ਕਿਸੇ ਨੇ ਕੁਛ ਨਹੀਂ ਦੇਣਾ ਤੁਹਾਨੂੰ। ਇਸ ਕਰਕੇ ਹੁਣੇ ਹੀ ਸਮਝ ਜਾਓ, ਇਹੋ ਜਿਹੀਆਂ ਪਾਲਿਸੀਆਂ ਤੋਂ ਬਚੋ, ਸਰਕਾਰ ਤੁਹਾਡੇ ਨਾਲ ਖੇਡਾਂ ਕਰਦੀ ਆ। ਸਾਰੇ ਏਕਾ ਬਣਾ ਕੇ ਰੱਖੋ। ਬਾਕੀ ਅੱਗੇ ਦੀ ਗੱਲ ਅੱਗੇ ਨਾਲ ਦੇਖਾਂਗੇ, ਫਿਰ ਤੁਹਾਨੂੰ ਦੱਸਾਂਗੇ ਅਪਡੇਟ। ਤੁਸੀਂ ਆਪ ਸੋਚਿਆ ਕਰੋ ਵੀ ਹੁਣ ਪੰਜਾਬ ਦੇ ਵਿੱਚ ਹੋ ਕੀ ਰਿਹਾ। ਲੁਧਿਆਣੇ ਦੀ 65,000 ਏਕੜ ਜ਼ਮੀਨ ਆ, ਜਿਹਦੇ ਵਿੱਚੋਂ 45,000 ਏਕੜ ਦਾ ਇਹ ਐਕਵਾਇਰ ਕਰਨ ਲੱਗੀ ਤੀ। ਤੁਸੀਂ ਆਪ ਸੋਚੋ ਵੀ ਕਿੰਨੀ ਜ਼ਮੀਨ ਕਿੱਥੇ ਐਕਵਾਇਰ ਹੋ ਰਹੀ ਆ। 25,000 ਏਕੜ ਪਿੱਛੇ ਬਚੂਗਾ, ਉਹ 'ਚ ਕਿੰਨੀ ਕੁ ਫਸਲ ਹੋ ਜੂਗੀ? ਲਾਲਚ ਛੱਡੋ, ਸਰਕਾਰ ਦਾ ਵਿਰੋਧ ਕਰਿਆ ਕਰੋ ਜਿੱਥੇ ਵਿਰੋਧ ਕਰਨਾ। ਊਈਂ ਨਾ ਝੰਡੇ ਚੱਕੋ, ਝੰਡੇ ਉੱਥੇ ਚੱਕੋ ਜਿੱਥੇ ਵਿਰੋਧ ਕਰਨਾ। ਹੁਣ ਵਿਰੋਧ ਕਰਨ ਦੀ ਗੱਲ ਹੈਗੀ ਆ, ਕਿਉਂਕਿ ਆਪਾਂ ਨੇ ਆਪਣਾ ਪੰਜਾਬ ਬਚਾਉਣਾ, ਆਪਣੀ ਧਰਤੀ ਬਚਾਉਣੀ ਆ, ਆਪਣੀ ਹੋਂਦ ਬਚਾਉਣੀ ਆ। ਗੱਲ ਇੱਥੇ ਮਿੱਟੀ ਦੀ ਨਹੀਂ ਹੈਗੀ, ਗੱਲ ਆ ਆਪਣੀ ਹੋਂਦ ਦੀ। ਜੇ ਆਪਣੀ ਹੋਂਦ ਖਤਮ ਹੋ ਗਈ ਤਾਂ ਆਪਾਂ ਸਾਰੇ ਹੀ ਖਤਮ ਆ। ਹੁਣ ਬਾਕੀ ਤੁਸੀਂ ਹੌਲੀ ਹੌਲੀ ਅੱਗੇ ਦੇਖਦੇ ਜਾਇਓ ਬਣਨਾ ਕੀ ਆ ਆਪਣੇ ਨਾਲ। ਇਸ ਕਰਕੇ ਪਹਿਲਾਂ ਹੀ ਸਮਝ ਜਾਓ। ਇਹ ਸਿਧਾਂਤ ਆ ਨਾ ਜਿਹੜਾ ਆਪਣਾ ਸਿਧਾਂਤ, ਉਸ ਸਿਧਾਂਤ 'ਤੇ ਪਹਿਰਾ ਦਿਓ। ਸਿਧਾਂਤ ਆ ਆਪਣਾ ਸਿੱਖੀ ਸਿਧਾਂਤ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇ ਕੋਈ ਦੁਸ਼ਮਣ ਮੂਹਰੇ ਤੋਂ ਆਉਂਦਾ, ਉਹਦਾ ਟਾਕਰਾ ਕਰੋ। ਦੁਸ਼ਮਣ ਤਾਂ ਬਹੁਤ ਆ ਰਹੇ ਨੇ, ਆਪਾਂ ਲਾਲਚ 'ਚ ਆ ਕੇ ਮੈਦਾਨ ਨਹੀਂ ਛੱਡਣਾ, ਟਾਕਰਾ ਕਰਨਾ, ਆਪਣਾ ਘਰ ਬਚਾਉਣਾ ਆਪਾਂ ਨੇ। ਬਾਕੀ ਗੱਲ ਮਾੜੀ ਲੱਗੀ ਹੋਵੇ ਤਾਂ ਉਹਦੇ ਵਾਸਤੇ ਖਿਮਾ ਦੇ ਜਾਚਕ ਆਪਾਂ, ਕਿਉਂਕਿ ਮਾੜੀ ਲੱਗੂਗੀ, ਸੱਚ ਕਹਿ ਤਾ ਨਾ, ਸੱਚ ਕੌੜਾ ਹੁੰਦਾ।